ਮਿੱਤਰੋ, ਮੈਂ ਇੱਕ ਬਦਾਮਾਂ ਦੀ ਵੀਡੀਓ ਪਾਈ ਸੀ ਵੀ ਬਾਜ਼ਾਰ ਦੇ ਵਿੱਚ 800 ਰੁਪਏ ਕਿਲੋ ਨੇ ਤੇ ਇੱਥੇ ਵੀ 250 ਦੇ 10 ਕਿਲੋ ਲੈ ਜਾਓਗੇ। ਆਹ ਸੀਗੇ ਬਦਾਮ ਤੇ ਆਹ ਸੀਗਾ ਬਦਾਮਾਂ ਦਾ ਬੂਟਾ। ਬਹੁਤ ਵਿਦਵਾਨਾਂ ਦੇ ਮੈਨੂੰ ਕਮੈਂਟ ਆਏ, ਮੈਸੇਜ ਆਏ ਵੀ ਇਹ ਤਾਂ ਆੜੂਆਂ ਦਾ ਗਾ। ਆਜੋ ਤੁਹਾਨੂੰ ਅੱਜ ਸਿੱਧ ਕਰਕੇ ਦਿਖਾਉਣਾ ਵੀ ਆੜੂਆਂ ਦਾ ਕਿ ਕਾਹਦਾ। ਲੈ ਮਿੱਤਰੋ, ਤੁਹਾਨੂੰ ਦਿਖਾਉਣਾ, ਹੋ ਲੱਗਾ ਬਾਬਾ ਜੀ, ਲੈ ਤੋੜ ਕੇ ਦੇ ਇਹਨਾਂ ਨੂੰ, ਦਿਖਾਈਏ ਬਾਈਆਂ ਨੂੰ ਵੀ ਆੜੂ ਨੇ ਕਿ ਕੀ ਆ ਇਹ। ਤੇ ਆਹ ਸੀਗਾ, ਜ਼ੂਮ ਕਰਕੇ ਦਿਖਾ ਦੇ ਬਾਈ। ਲੈ ਫੜਾ ਦੇ। ਆਹ ਤੋੜ ਲੈਣਾ ਤੁਹਾਡੇ ਸਾਹਮਣੇ। ਆਹ ਦੇਖੋ, ਹੁਣ ਤੁਹਾਨੂੰ ਦੇਖਣ ਨੂੰ ਆੜੂ ਲੱਗਦਾ, ਜਮਾ ਆੜੂ ਕਹੋਗੇ ਤੁਸੀਂ। ਆ ਜਾ ਇੱਧਰ ਨਾਲ ਆ। ਇੱਕ ਮਿੰਟ, ਦੁੱਧ ਦਾ ਦੁੱਧ, ਆਪਾਂ ਪਾਣੀ ਦਾ ਪਾਣੀ ਕਰ ਹੀ ਦਈਏ। ਆਹ ਨਿਕਲਿਆ ਤੇ ਆਹ ਆ ਗਈ ਹਿੜਕ। ਤੇ ਹੁਣ ਭੰਨਦੇ ਆ। ਇਹ ਆਹ ਦੱਸਿਓ, ਇੱਧਰ ਨੂੰ ਮਾਰ ਮੈਂ ਕੈਮਰਾ, ਵੀ ਆਹ ਬਦਾਮ ਆ ਕਿ ਆੜੂ ਆ? ਹੁਣ ਦੱਸੋ ਮੈਨੂੰ ਕੀ ਕਮੈਂਟ ਵਾਲੇ, ਹੁਣ ਬੋਲੋ, ਕੁਛ ਹੈਗਾ ਤੁਹਾਡੇ ਕੋਲ ਰਿਪਲਾਈ? ਉਹੀ।